ਜੀ ਗੁੱਡ ਮਾਰਨਿੰਗ, ਕੀ ਹਾਲ ਚਾਲ? ਤੇ ਮੁੰਡੇ ਬੁਰਜ ਦੇ ਚੈਨਲ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਮਣੀ,
ਚਾਚਾ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਅੱਜ ਕੱਲ੍ਹ
ਮੁਬਾਰਕਾਂ ਕਹਿੰਦੇ ਵਿਸਾਖੀ ਦੀਆਂ ਸਾਡੀ ਸਾਰੀ ਟੀਮ ਵੱਲੋਂ।
ਹਾਂ, ਸਾਰੀ ਟੀਮ ਵੱਲੋਂ ਮੁਬਾਰਕਾਂ। ਲਓ ਜੀ, ਵਿਸਾਖੀ ਦੀਆਂ ਸਾਨੂੰ ਸਾਡੇ ਵੱਲੋਂ ਮੁਬਾਰਕਾਂ। ਹੁਣ ਤੂੰ ਕਿੱਥੇ ਚੱਲਿਆ?
ਹੁਣ ਅਸੀਂ ਰੇਹ ਲੈਣ ਚੱਲੇ।
ਰੇਹ ਲੈਣ, ਠੀਕ ਹੈ। ਵਿਸਾਖੀ ਦੇ ਤਾਂ ਮੇਲੇ ਤੇ ਆਂਦੇ, ਤੂੰ ਰੇਹ ਲੈਣ ਚੱਲਿਆ।
ਆਪਣੀ ਕਾਹਦੀ ਵਿਸਾਖੀ ਹੈ, ਜੱਟਾਂ ਦੀ ਆ ਵਿਸਾਖੀ ਤਾਂ ਹਨਾ।
ਐ ਨਹੀਂ ਕਹੀਦਾ ਹੁੰਦਾ ਚੱਲ। ਖਾਲਸਾ ਪੰਥ ਦੀ ਵਿਸਾਖੀ ਹੈ। ਕਾਹਦੀ ਹੈ?
ਤਾਂ ਵੱਢਣ ਦੀ ਵਿਸਾਖੀ ਹੈ।
ਹਾਂ, ਹੁਣ ਕਿਹੜਾ ਤੂੰ ਹੱਥੀਂ ਵੱਢਣੀ ਹੈ?
ਆਹ ਦੇਖੋ ਸਾਡਾ ਚਾਚਾ, ਇਹ ਕੀ ਕਰ ਇਹ ਕੀ ਕਰਦਾ ਚਾਚਾ?
ਦੋ ਲੈ ਕੇ ਜਾਣਗੀਆਂ। ਰੇਹ ਪਾਉਣੀ ਸਬਜ਼ੀ ਲਈ।
ਜਾਣ ਕੇ ਨਾ ਕਿਹਾ ਕਿ ਵੀ ਉਹ ਧਰਨੀ ਨਾ ਪਊਗਾ ਤਾਂ ਸ਼ਾਨ ਮੁਬਾਰਕਾਂ ਵਿਸਾਖੀ ਵਿਸਾਖੀ ਦੀ ਮੁਬਾਰਕਾਂ।
ਪਤਾ ਨਹੀਂ।
ਵਿਸਾਖੀ ਦੀਆਂ ਮੁਬਾਰਕਾਂ।
ਵਿਸਾਖੀ ਦੀ ਮੁਬਾਰਕਾਂ।
ਆ ਬੱਠਲ ਬੱਠਲ ਸਿਰ ਤੇ ਤੇ ਚਾਚਾ ਥੱਲੇ।
ਚੱਜ ਨਾਲ ਲਾ ਲਾ ਧੱਕਾ।
ਧੱਕਾ ਲਾਉਂਦੀ ਚੜ ਗਿਆ ਵੇ ਓ।
ਇਹ ਕੀ ਕਰੀ ਜਾਣਾ ਤੂੰ ਚਮਚੇ ਨਾਲ ਇੱਧਰ?
ਨਹੀਂ, ਗੋਡੇ ਨਾਲ।
ਨਹੀਂ ਸਾਡਾ ਰੇਹ ਨਾਲ ਅਸੀਂ ਦੁਬਾਰਾ ਫਿਰ ਰੇਹ ਲੈਣ ਜਾ ਰਹੇ ਹਾਂ।
ਵਿਸਾਖੀ ਦੇ ਮੇਲੇ ਤੇ
ਚੱਲੇ ਆ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜਿਹੜਾ ਸਾਡਾ ਸਮਾਨ ਲੱਗੇ ਭਾਬੀ ਉਹਦੇ ਅੱਗੇ ਖੜੂਗਾ।
ਹੈਲੋ।
ਅਸੀਂ ਚੱਲੇ ਹਾਂ ਜਫਰਨਾਮਾ ਦੀਨਾ ਸਾਹਿਬ ਦੇ ਗੁਰਦੁਆਰਾ ਦਰਸ਼ਨ ਕਰਨ ਤੇ ਸਾਰੀ ਫੈਮਿਲੀ ਨਾਲ ਕਰਦੇ ਆ ਗੱਲਾਂ।
ਮੇਰੇ ਹੱਥ ਵੀ ਆ ਮੈਂ
ਚੱਲੇ ਮੇਲੇ ਤੇ। ਲਓ ਜੀ, ਅਸੀਂ ਵਿਸਾਖੀ ਦੇ ਮੇਲਾ ਦੇਖਣ, ਮੱਥਾ ਟੇਕਣ ਆਏ ਆ ਜਫਰਨਾਮਾ ਦੀਨਾ ਸਾਹਿਬ।
ਆਪਾਂ ਕਿਹੜੀ ਜਗ੍ਹਾ ਤੇ ਆ ਗਏ?
ਕਾਂਗੜ ਆ ਗਏ ਬਾਈ।
ਕਿਹੜੀ ਜਗ੍ਹਾ ਤੇ? ਕਿਹੜਾ ਗੁਰਦੁਆਰਾ?
ਮਹਿਰ ਮਿੱਠਾ।
ਮਹਿਰ ਮਿੱਠਾ ਕਾਂਗੜ, ਬਠਿੰਡੇ ਦੇ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਸਾਡੇ ਪਿੰਡ ਬਹੁਤ ਹੀ ਮੌਸਮ ਖਰਾਬ ਹੈ। ਕਮੈਂਟ ਕਰਕੇ ਦੱਸੋ ਵੀਰੇ, ਕਿਹਨਾਂ ਦੇ ਪਿੰਡ ਵਿੱਚ ਮੌਸਮ ਖਰਾਬ ਹੈ? ਅੱਜ ਵਿਸਾਖੀ ਵਾਲਾ ਦਿਨ ਹੈ ਜੀ। ਔਰ ਰੱਬ ਅੱਗੇ ਇਹੀ ਅਰਦਾਸ ਕਰਨਾ ਕਿ ਅੱਜ ਮੀਂਹ ਨਾ ਪਵੇ ਤੇ ਨਹੀਂ ਤਾਂ ਲੋਕਾਂ ਦੀਆਂ ਕਣਕਾਂ ਖਰਾਬ ਹੋ ਜਾਣਗੀਆਂ। ਧੰਨਵਾਦ।
ਚੱਲ ਦੋਸਤੋ, ਪਹਿਲਾਂ ਤਾਂ ਮੇਰੇ ਵੱਲੋਂ ਵਿਸਾਖੀ ਦੀਆਂ ਮੁਬਾਰਕਾਂ ਤੇ ਜਿਹਨੂੰ ਜਿਹਨੂੰ ਅੱਜ ਦਾ ਵਲੌਗ ਵਧੀਆ ਲੱਗਿਆ, ਕਮੈਂਟ ਕਰਕੇ ਜਰੂਰ ਦੱਸਿਓ। ਤੇ ਸਾਡੇ ਇੱਥੇ ਮੌਸਮ ਵੀ ਬੜਾ ਖਰਾਬ ਆ ਤੇ ਜਿਹਦੇ ਜਿਹਦੇ ਮੀਂਹ ਪਈ ਜਾਂਦਾ, ਕਮੈਂਟ ਕਰਕੇ ਜਰੂਰ ਦੱਸਿਓ। ਤੇ ਹੋਰ ਵੀਡੀਓ ਲਈ ਫੋਲੋ ਤੇ ਲਾਈਕ ਸਾਨੂੰ ਜਰੂਰ ਕਰਿਓ।